ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਜਿੰਨੀ ਕੁ ਸਾਨੂੰ ਗੁਰੂ ਸਾਹਿਬਾਨਾਂ ਬਾਰੇ ਜਾਂ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੀ ਜੋ ਪਵਿੱਤਰ ਸਿੱਖਿਆ ਸੀ, ਜੋ ਉਹਨਾਂ ਦੇ ਬਚਨ ਸੀ, ਜਿੰਨੀ ਕੁ ਸਾਨੂੰ ਨੌਲੇਜ ਹੈ, ਜਾਣੀ ਕਿ ਉਹਨਾਂ ਨੇ ਹੱਕ ਹਲਾਲ ਤੇ ਚਰਚਾ ਕਰੀ ਸੀ ਗੁਰੂ ਸਾਹਿਬ ਨੇ। ਜਿਵੇਂ ਮਲਕ ਭਾਗੋ, ਭਾਈ ਲਾਲੋ, ਦੋਨਾਂ ਦੀਆਂ ਰੋਟੀਆਂ ਨਿਚੋੜੀਆਂ ਤੇ ਇੱਕ ਪਾਸੇ ਹੱਕ ਹਲਾਲ ਦੀ, ਦੂਜੇ ਪਾਸੇ ਲੋਕਾਂ ਦਾ ਚੂਸਿਆ ਹੋਇਆ ਖੂਨ ਸੀ। ਉਹ ਗੁਰੂ ਸਾਹਿਬ ਨੇ ਇੱਕ ਕੌਤਕ ਰਚਿਆ ਸੀ ਵੀ ਭਾਈ ਆਹ ਵੇਖੋ, ਜਿਹੜੇ ਲੋਕਾਂ ਦਾ ਖੂਨ ਚੂਸ ਕੇ ਖਾਂਦੇ ਆ, ਉਹਦੇ ਵਿੱਚੋਂ ਲਹੂ ਸੀ, ਤੇ ਜਿਹੜੇ ਹੱਕ ਹਲਾਲ ਦੀ ਕਰਕੇ ਖਾਂਦੇ, ਉਹਦੇ ਵਿੱਚੋਂ ਦੁੱਧ ਸੀ। ਜਾਣੀ ਕਿ ਉਹਨਾਂ ਨੇ ਸਾਨੂੰ ਸਮਝਾਉਣ ਵਾਸਤੇ ਉਹੋ ਜਿਹੇ ਕੌਤਕ ਰਚੇ ਸੀ। ਪਤਾ ਸੀ ਗੁਰੂ ਸਾਹਿਬ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਠੱਗੋ ਠੱਗੀ ਹੋ ਜਾਣਗੇ, ਬੇਈਮਾਨੀ ਕਰਨਗੇ, ਰਿਸ਼ਵਤਖੋਰੀਆਂ ਕਰਨਗੇ, ਲੋਕਾਂ ਦਾ ਹੱਕ ਮਾਰ ਕੇ ਖਾਣਗੇ। ਜਾਣੀ ਕਿ ਉਹ ਕੌਤਕ ਸਾਡੇ ਵਾਸਤੇ ਸੀ, ਅੱਜ ਦੇ ਸਮੇਂ ਵਾਸਤੇ ਗੁਰੂ ਸਾਹਿਬ ਨੇ ਕੌਤਕ ਰਚਿਆ ਸੀ ਸਾਨੂੰ ਸਿੱਖਿਆ ਦੇਣ ਵਾਸਤੇ। ਜਾਣੀ ਕਿ ਜਿੰਨੀ ਕੁ ਸਾਨੂੰ ਨੌਲੇਜ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ 100% ਹੀ ਨੌਲੇਜ ਹੈ, ਜਿੰਨੀ ਕੁ ਸਾਨੂੰ ਨੌਲੇਜ ਹੈ, ਜਿੰਨੀ ਕੁ ਗੁਰੂ ਸਾਹਿਬ ਦੀ ਸਿੱਖਿਆ ਬਾਰੇ, ਉਹਨਾਂ ਦੇ ਪਵਿੱਤਰ ਬਚਨਾਂ ਬਾਰੇ ਜਿੰਨੀ ਕੁ ਸਾਨੂੰ ਸਿੱਖਿਆ ਹੈ, ਤਾਂ ਉਹ ਜਦੋਂ ਰੋਟੀਆਂ ਨਿਚੋੜੀਆਂ ਤੇ ਉਹ ਲੋਕਾਂ ਨੂੰ ਸਿੱਖਿਆ ਦਿੱਤੀ ਸੀ ਵੀ ਭਾਈ ਹੱਕ ਹਲਾਲ ਦੀ ਕਰਕੇ ਖਾਓ, ਦਸਾਂ ਨਹੁੰਆਂ ਦੀ ਕਰਕੇ ਖਾਓ, ਉਹਦੇ ਵਿੱਚ ਤੁਹਾਡਾ ਵੀ ਫਾਇਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਫਾਇਦਾ, ਜਾਣੀ ਕਿ ਤੁਹਾਡੀ ਸਾਰੀ ਦੀ ਸਾਰੀ ਤੰਦਰੁਸਤੀ, ਮਤਲਬ ਕਿ ਸਾਰੇ ਪਾਪਾਂ ਦੀ ਜਿਹੜੀ ਕਮਾਈ ਆ ਉਹ ਪਾਪ ਹੈ। ਜਦੋਂ ਬੰਦਾ ਪਾਪ ਕਰਦਾ, ਠੱਗੀ ਮਾਰਨੀ ਵੀ ਪਾਪ ਹੈ, ਰਿਸ਼ਵਤ ਲੈਣਾ, ਬੇਈਮਾਨੀ ਕਰਨੀ, ਇਹ ਬਹੁਤ ਵੱਡਾ ਪਾਪ ਹੈ। ਮੰਨ ਕੇ ਚੱਲੋ ਕੋਈ ਗਰੀਬ ਆਦਮੀ ਤੋਂ, ਉਹ ਬੱਚੇ ਪਾਲਦਾ ਹੈ, ਉਹਨੂੰ ਕੋਈ ਕੰਮ ਹੈ, ਉਹ ਤੋਂ ਤੁਸੀਂ ਰਿਸ਼ਵਤ ਲੈਂਦੇ ਆ। ਅੱਜ ਤੁਸੀਂ ਦਫ਼ਤਰਾਂ ਦੇ ਵਿੱਚ ਬਹਿ ਕੇ ਵੇਖੋ ਕਿੰਨਾ ਕਿੰਨਾ ਲੋਕ ਰਿਸ਼ਵਤ ਲੈਂਦੇ ਆ, ਕਿ ਗੁਰੂ ਸਾਹਿਬ ਦੇ ਬਚਨਾਂ ਨੂੰ ਲੋਕ ਭੁੱਲ ਗਏ, ਗੁਰੂ ਸਾਹਿਬ ਦੀ ਸਿੱਖਿਆ ਨੂੰ ਲੋਕ ਭੁੱਲ ਗਏ। ਫਿਰ ਸਾਨੂੰ ਇਹ ਸੋਝੀ ਕਿੱਥੋਂ ਆਈ? ਅਨਪੜ੍ਹ ਮੇਰੀ ਬਾਡੀ ਹੈ, ਕਿਉਂਕਿ ਸੰਤ ਮਹਾਤਮਾ ਸਤਸੰਗ ਦੇ ਵਿੱਚ ਧਰਮਾਂ ਦੀ ਵਿਆਖਿਆ ਕਰਦੇ ਆ, ਗੁਰੂ ਸਾਹਿਬਾਨਾਂ ਦੀ ਜੀਵਨੀ ਤੇ ਚਰਚਾ ਕਰਦੇ ਆ, ਉਹਨਾਂ ਦੀ ਸਿੱਖਿਆ ਤੇ ਚਰਚਾ ਕਰਦੇ ਆ। ਫਿਰ ਸਾਨੂੰ ਉੱਥੋਂ ਪਤਾ ਲੱਗਿਆ ਵੀ ਗੁਰੂ ਸਾਹਿਬ ਨੇ ਕੀ ਆਖਿਆ, ਗੁਰੂ ਸਾਹਿਬ ਨੇ ਕੀ ਸਮਝਾਇਆ। ਤੇ ਜਦੋਂ ਤੋਂ ਮੈਂ ਡੇਰਾ ਸੱਚਾ ਸੌਦਾ ਨਾਲ ਜੁੜਿਆ, ਮੈਂ 1 ਰੁਪਈਏ ਦਾ ਰਿਸ਼ਵਤ ਨਹੀਂ ਕਰਿਆ। ਆ ਕੇ ਬਹਿਬਲ ਪਿੰਡ ਦੇ ਵਿੱਚ ਸੱਥ ਦੇ ਵਿਚਾਲੇ ਪੁੱਛ ਲਓ, ਮੈਂ ਜਦੋਂ ਤੋਂ ਡੇਰੇ ਨਾਲ ਜੁੜਿਆ, ਮੈਂ 1 ਰੁਪਈਏ ਦਾ ਰਿਸ਼ਵਤ ਨਹੀਂ ਕਰਿਆ, ਨਾ ਕਿਸੇ ਦਾ ਹੱਕ ਮਾਰ ਕੇ ਖਾਧਾ। ਆਪਦੇ ਕੋਲੋਂ ਲੋਕਾਂ ਨੂੰ ਦੇ ਦਈਦਾ, ਆਪਦੀ ਕਿਰਤ ਕਮਾਈ ਦੇ ਵਿੱਚੋਂ ਲੋਕਾਂ ਦਾ ਭਲਾ ਕਰ ਦਈਦਾ, ਕਿਉਂਕਿ ਇਹੀ ਸਾਨੂੰ ਗੁਰੂ ਸਾਹਿਬਾਨਾਂ ਨੇ ਸਿਖਾਇਆ, ਮਹਾਂਪੁਰਸ਼ਾਂ ਨੇ ਸਿਖਾਇਆ ਹੈ ਵੀ ਹੱਕ ਹਲਾਲ ਦੀ ਕਰਨੀ, ਉਹਦੇ ਵਿੱਚੋਂ ਲੋਕਾਂ ਦੇ ਵਿੱਚ ਲਾਉਣਾ, ਦਸਾਂ ਨੋਹਾਂ ਦੀ ਕਰਕੇ ਲੋਕਾਂ ਵਿੱਚ ਹਿੱਸਾ ਲਾਉਣਾ, ਇਹ ਗੁਰੂ ਸਾਹਿਬਾਨਾਂ ਦੀ ਸਿੱਖਿਆ ਸੀ। ਪਰ ਉਹਨਾਂ ਦੀ ਸਿੱਖਿਆ ਬਾਰੇ ਜਿੰਨੀ ਕੁ ਸਾਨੂੰ ਨੌਲੇਜ ਹੈ, ਓਨੀ ਕੁ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰ ਰਹੇ ਹਾਂ। ਅਨਪੜ੍ਹ ਮੇਰੀ ਬਾਡੀ ਹੈ ਤੇ ਇੰਨੀ ਵੀ ਨੌਲੇਜ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੈ। ਜੇ ਆਪਾਂ ਇਸ ਨੌਲੇਜ ਨੂੰ ਵੇਖੀਏ ਨਾ, ਇਹ ਵੀ ਬਹੁਤ ਹੈ। ਜਾਣੀ ਕਿ ਇੱਕ ਗਿਆਨ ਦੇ ਸਹਾਰੇ ਜਿਉਣਾ, ਗੁਰੂ ਸਾਹਿਬਾਨਾਂ ਦੀ ਸਿੱਖਿਆ ਦੇ ਸਹਾਰੇ ਜਿਉਣਾ, ਇਹ ਯਾਦ ਰੱਖਣਾ ਵੀ ਯਾਰ ਗੁਰੂ ਸਾਹਿਬ ਨੇ ਆਖਿਆ ਠੱਗੀ ਨਹੀਂ ਮਾਰਨੀ, ਬੇਈਮਾਨੀ ਨਹੀਂ ਕਰਨੀ, ਰਿਸ਼ਵਤ ਨਹੀਂ ਕਰਨਾ, ਇਹ ਵੀ ਇੱਕ ਬਹੁਤ ਵੱਡਾ ਗਿਆਨ ਹੈ। ਜਿਹਦੇ ਪੱਲੇ ਇਹ ਗਿਆਨ ਹੈ, ਉਹ ਸਭ ਤੋਂ ਦੁਨੀਆ ਦਾ ਸੁਖੀ ਇਨਸਾਨ ਹੈ। ਹੁਣ ਕਈਆਂ ਦੇ ਕੋਲੇ ਕਰੋੜਾਂ ਧਨ, ਉਹ ਦੁਖੀ ਹੈ। ਲੋਕਾਂ ਦਾ ਹੱਕ ਮਾਰ ਕੇ ਖਾਣ ਵਾਲਾ ਕਿਵੇਂ ਸੁਖੀ ਹੋ ਸਕਦਾ ਹੈ? ਪੰਡਾਂ ਦੀਆਂ ਪੰਡਾਂ ਮਾਇਆ ਇਕੱਠੀਆਂ ਕਰੀ ਜਾਂਦੇ ਲੋਕ ਮਾਰ ਮਾਰ ਕੇ ਠੱਗੀਆਂ। ਤਾਂ ਇਸ ਵਾਸਤੇ ਅਸੀਂ ਅੱਜ ਜੋ ਗੁਰੂ ਸਾਹਿਬ ਨੇ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਸਿੱਖਿਆ ਦਿੱਤੀ ਹੈ, ਉਹ ਸਾਨੂੰ ਮੰਨਣੀ ਚਾਹੀਦੀ ਹੈ। ਠੱਗੀ, ਬੇਈਮਾਨੀ, ਰਿਸ਼ਵਤਖੋਰੀ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਕਿਸੇ ਦਾ ਹੱਕ ਮਾਰ ਕੇ ਨਹੀਂ ਖਾਣਾ ਚਾਹੀਦਾ। ਤੇ ਆਹ ਜਿਹੜੀ ਫੋਟੋ ਅਸੀਂ ਲਾਈ ਹੈ ਗੁਰੂ ਸਾਹਿਬ ਦੀ ਵੀ ਰੋਟੀ ਉਹਨਾਂ ਨੇ ਨਿਚੋੜੀ ਸੀਗੀ, ਉਹ ਅਸੀਂ ਤਾਂ ਨਾਲ ਲਾਈ ਹੈ ਕਿ ਲੋਕਾਂ ਨੂੰ ਸੋਝੀ ਆਵੇ, ਲੋਕਾਂ ਨੂੰ ਗਿਆਨ ਆਵੇ ਕਿ ਲੋਕ ਠੱਗੀ ਬੇਈਮਾਨੀ ਤੋਂ ਦੂਰ ਹੋਣ ਤੇ ਹੱਕ ਹਲਾਲ ਦੀ ਕਰਕੇ ਖਾਣ, ਜੋ ਸਾਨੂੰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।